ਜੇ ਤੇ ਮਹਾਰਾਜ ਕਹਿੰਦੇ ਸੀ ਕਿ ਬਿਨ ਗਾਹਕ ਗੁਣ ਵੇਚੀਐ। ਕਹਿੰਦੇ ਜਦੋਂ ਤੁਹਾਨੂੰ ਗਾਹਕ ਮਿਲੇ ਉੱਥੇ ਗੁਣ ਦਿਓ। ਪਾਤਸ਼ਾਹ ਕਹਿੰਦੇ ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਕਾਏ। ਕਹਿੰਦੇ ਜਦੋਂ ਤੁਹਾਡਾ ਗਾਹਕ ਹੋਵੇ ਉੱਥੇ ਚੀਜ਼ ਵੰਡਿਓ। ਤੇ ਆਪ ਸੰਗਤਾਂ 'ਚ ਉਹ ਚੀਜ਼ ਦਿਸੀ ਹੈ, ਇੱਕ ਉਮਾਹ ਦਿਸਿਆ, ਇੱਕ ਚਾਅ। ਨਹੀਂ ਤੇ ਕੋਈ ਵੀ ਕਹੋ ਵਾਹਿਗੁਰੂ ਬੋਲਦਾ ਹੀ ਕੋਈ ਨਹੀਂ, ਅੱਗੇ ਨਹੀਂ ਕੋਈ ਬਹਿੰਦਾ। ਆਪ ਜੀ ਰੰਗੇ ਹੋ ਮਹਾਰਾਜ ਅੱਗੇ ਅਰਦਾਸ ਕਰਦੇ, ਇਸੇ ਤਰ੍ਹਾਂ ਰੰਗੇ ਰਹੋ। ਹਜ਼ੂਰ ਪਾਤਸ਼ਾਹ ਮਹਾਰਾਜ ਕਿਰਪਾ ਦਇਆ ਕਰਨਾ। ਇਹ ਸੰਸਾਰ 'ਚ ਮਹਾਰਾਜ ਕਹਿੰਦੇ ਮਾਂ ਜੇ ਪੁੱਤ ਜੰਮਣਾ ਹੀ ਨਾ, ਤਿੰਨ ਗੁਣ ਹੋਣੇ ਚਾਹੀਦੇ ਤੇਰੇ ਪੁੱਤ 'ਚ, ਜਾਂ ਤੇ ਭਗਤ ਹੋਵੇ, ਤੇ ਜਾਂ ਸੂਰਮਾ ਹੋਵੇ, ਤੇ ਜਾਂ ਦਾਨੀ। ਹੁਣ ਚਲੋ ਅੱਜ ਭਾਵੇਂ ਆਪਾਂ ਭਗਤ ਨਹੀਂ ਐ, ਸੂਰਮੇ ਨਹੀਂ, ਦਾਨੀ ਹੈਗੇ ਆ। ਵੀ ਚਲੋ ਕੋਈ ਵਿਚਾਰਾ ਆਪਦਾ ਮਿਹਨਤ ਕਰਦਾ ਜਿੱਥੇ, ਫੇਰ ਵੀ ਗੁਰੂ ਘਰ ਵਾਸਤੇ ਉਹ ਮਾਇਆ ਕੱਢਦਾ। ਲੰਗਰ 'ਚ ਜਾਂਦੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਕਈਆਂ ਦਾ ਸਾਥ ਦਿੱਤਾ ਜਾਂਦਾ, ਉਹਨਾਂ ਵੀਰਾਂ ਉਹਨਾਂ ਮਾਵਾਂ ਨੂੰ ਵੀ ਧੰਨਤਾ ਦੇ ਯੋਗ, ਕਿਉਂਕਿ ਸਾਰੀ ਸ੍ਰਿਸ਼ਟੀ ਜਿਹੜੀ ਹੈ ਤੇ ਮਹਾਰਾਜ ਕਹਿੰਦੇ ਵਿਖਿਆ ਹੀ ਆ। ਪਾਤਸ਼ਾਹ ਦੇ ਬੋਲ ਨੇ, ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਉ, ਰਾਖ ਲਈਏ ਬਿਖਈ ਜੀਉ ਦੇ ਆਪਣਾ ਨਾਉ। ਪਾਤਸ਼ਾਹ ਕਹਿੰਦੇ ਜਿਹੜੀ ਮਾਇਆ ਹੈ ਇਹਨੇ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਇਹਦਾ ਕਬਜ਼ਾ ਨਾ ਹੋਵੇ। ਆਖੋ ਸਤਨਾਮ। ਨਹੀਂ ਛੱਡਿਆ, ਕਿਉਂਕਿ ਆਪਾਂ ਰੋਜ਼ ਪੜ੍ਹਦੇ ਏਕਾ ਮਾਈ ਜੁਗਤ ਤਿੰਨ ਚੇਲੇ, ਇਹ ਵਿਆਹੀ ਹੈ ਤੇ ਜਿਹੜੀ ਭੈਣ ਵਿਆਹੀ ਉਹਨੇ ਫਿਰ ਉੱਥੇ ਰਹਿਣਾ ਹੈ। ਇਹਦਾ ਭਾਵ ਹੈ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਓ, ਕਿ ਹੇ ਪਾਤਸ਼ਾਹ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਆਪਦੇ ਕਬਜ਼ੇ 'ਚ ਲੈ ਲਿਆ, ਮੈਂ ਵੀ ਉਹਦੇ ਕਾਬੂ ਆ ਗਿਆ। ਅਗਲੀ ਪੰਕਤੀ 'ਚ ਕਹਿੰਦੇ ਰਾਖ ਲਈ ਇਹ ਬਿਖਈ ਜੀਓ। ਬਿਖਈ ਕਹਿੰਦੇ ਜ਼ਹਿਰ ਨੂੰ, ਵੀ ਮੈਂ ਵੀ ਇਹਦੇ 'ਚ ਡਿੱਗ ਪਿਆ ਵਾਂ ਤੇ ਮਹਾਰਾਜ ਜੀ ਮੇਰੀ ਬਾਂਹ ਫੜੋ। ਇਹ ਜਿਹੜਾ ਕਥਾ ਕੀਰਤਨ ਗੁਰੂ ਸਾਹਿਬ ਦੀ ਬਾਣੀ ਦਾ ਜਾਪ, ਇਹ ਗੁਰੂ ਦਾ ਹੱਥ ਹੈ। ਤੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਰਾਖ ਲਿਹਈ ਬਿਖਈ ਜੀਓ ਦੇ ਆਪਣਾ ਮਹਾਰਾਜ ਨਾਮ ਦੀ ਦਾਤ ਦੇ ਦਿਓ ਮੈਨੂੰ। ਨਾਮ ਨੂੰ ਇੰਨਾ ਪਿਆਰ ਕੀਤਾ, ਧੰਨ ਮੇਰੇ ਗੁਰੂ ਅਰਜਨ ਸਾਹਿਬ ਆਪ ਰੱਬ ਆਏ। 2200 ਤੋਂ ਵੱਧ ਕਰੀਬ ਉਹਨਾਂ ਦੇ ਸ਼ਬਦ ਉਚਾਰੇ ਨੇ। ਔਰ ਉਹਨਾਂ ਨੇ ਕੀ ਕਿਹਾ ਸੁਖਮਨੀ ਸਾਹਿਬ ਚ ਕਹਿੰਦੇ ਪ੍ਰਭ ਕਾ ਸਿਮਰਨ, ਸਭ ਤੋਂ ਉੱਚੀ ਚੀਜ਼ ਕੋਈ ਦੁਨੀਆ ਤੇ ਆ ਤੇ ਸਿਮਰਨ।
ਤੇ ਨਾਲ ਹੀ ਲਿਖਤਾ, ਜੇ ਕੋਈ ਪ੍ਰਧਾਨ ਹੈ ਇਸ ਵੇਲੇ ਸਭ ਤੋਂ ਤੇ ਉਹ ਹੈ ਕੀਰਤਨ। ਕਲਿ ਜੁਗ ਮੈਂ ਆ ਜਿਹੜਾ ਆਪਾਂ ਕਰ ਰਹੇ ਸਮਾਗਮ, ਇਹ ਦੂਰ ਤੇ ਕੁਝ ਨਹੀਂ ਹੈਗਾ। ਤੇ ਜਿਹੜੇ ਮਨਮੱਤ ਨੇ ਵੀਰ ਜੀ ਬੈਠੇ ਉਹਨਾਂ ਕਹਿਣਾ ਇਹ ਕੀ ਸਮਾਗਮ ਕਰਾਇਆ, ਇਹ ਕੀ ਕਰਨ ਦਾ ਹੈ ਨਾ। ਮਹਾਰਾਜ ਦੀ ਬਾਣੀ ਕਹਿੰਦੀ ਵੀ ਆਹ ਸਭ ਤੋਂ ਉੱਤਮ ਚੀਜ਼ ਆ ਵੀ ਤੁਹਾਡੇ ਲਾਗੇ ਕੋਈ ਰੱਬ ਦੀ ਸਿਫਤ ਕਰ ਰਿਹਾ ਹੋਵੇ, ਤੁਸੀਂ ਅੱਗੇ ਬੈਠੇ ਹੋ। ਕਲਿ ਜੁਗ ਮਹਿ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ। ਧਿਆਨ ਲਾ ਕੇ ਕਹਿੰਦੇ ਇਹ ਨਹੀਂ ਵੀ ਬੈਠੇ ਗੁਰੂ ਘਰਾਂ ਸੁਰਤ ਕਿਤੇ ਬਾਹਰ ਅੰਦਰ ਹੋਵੇ ਨਾ, ਜਦੋਂ ਵੀ ਜਪਣਾ, ਪਾਠ ਕਰਨਾ, ਨਿਤਨੇਮ ਕਰਨਾ, ਕਥਾ ਕੀਰਤਨ, ਤੇ ਤੁਹਾਡਾ ਧਿਆਨ ਉੱਥੇ ਚਾਹੀਦਾ ਜਿੱਥੇ ਆਪਾਂ ਬੈਠੇ ਹਾਂ। ਪਾਤਸ਼ਾਹ ਕਹਿੰਦੇ ਗੁਰਮੁਖ ਜਪੀਐ ਲਾਏ, ਧਿਆਨ ਲਾ ਕੇ ਜਪਾਂਗੇ ਜਦੋਂ। ਪਰ ਮਾਫੀ ਦੇਣੀ, ਇੱਕ ਮੈਂ ਹੋਰ ਬੇਨਤੀ ਕਰ ਜਾਂ, ਮੋਬਾਇਲ ਤੋਂ ਪਾਠ ਨਾ ਕਰਿਆ ਕਰੋ ਪਲੀਜ਼। ਇਹ ਮੈਂ ਹਰ ਕਿਤੇ ਬੇਨਤੀ ਕਰਦਾ, ਮੋਬਾਇਲ ਤੋਂ ਨਿਤਨੇਮ ਸੁਖਮਨੀ ਸਾਹਿਬ ਕਦੇ ਚਿੱਤ ਗਲਤੀ ਨਹੀਂ ਕਰਨੀ, ਇਹ ਪਹਿਲੀ ਬੇਨਤੀ ਆ। ਜਦੋਂ ਪਾਠ ਕਰਨਾ ਪੋਥੀ ਸਾਹਿਬ ਤੋਂ ਕਰੋ, ਕਿਉਂਕਿ ਲੱਗ ਗਿਆ ਨਸ਼ਾ ਆਪਾਂ ਨੂੰ ਹੈ ਬਹੁਤ ਮਾੜਾ ਹੈ। ਇਹਨਾਂ ਦਾ ਸਮੈਕ ਵੀ ਨਹੀਂ ਮਾੜੀ ਜਿੱਡਾ ਮੋਬਾਇਲ ਮਾੜਾ। ਜਿਹੜਾ 25 ਸਾਲਾਂ 'ਚ ਨਿਆਣੇ ਕੰਮ ਸਿੱਖਦੇ ਹੁਣ ਤਾਂ 12 ਦੇ ਕਰਨ ਦੇ ਆਖੋ ਹੈ। ਤੇ ਗੁਰੂ ਘਰ ਦੀ ਜਿਹੜੀ ਮਹਾਰਾਜ ਦੇ ਅੰਦਰ ਦੀ ਕੋਈ ਖੇਡ ਕਥਾ ਕੀਰਤਨ ਗੁਰੂ ਘਰ ਦੀ, ਉਹ ਵੀ ਅੱਜ ਧੱਚੀਆਂ ਉੱਡ ਗਈਆਂ ਆਖੋ ਸਤਨਾਮ। ਜਿਹੜਾ ਕਿਹੜਾ ਉੱਠਦਾ ਚੱਲ ਵੀਡੀਓ ਪਾ ਦਿਓ, ਵੀਡੀਓ ਪਾ ਦਿਓ, ਨਿੱਕੀ ਜਿਹੀ ਗੱਲ ਹੋਵੇ ਉੱਥੇ, ਇਸ ਚੀਜ਼ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਨੁਕਸਾਨ ਹੋ ਜਾਣਾ। ਜਿਹਨੂੰ ਨਹੀਂ ਵੀ ਪਤਾ ਕਿਸੇ ਗੱਲ ਦਾ ਉਹਨੂੰ ਵੀ ਅਸੀਂ ਦੱਸ ਦਿੰਨੇ ਆਖੋ ਸਤਨਾਮ। ਇਹ ਬਹੁਤ ਮਾੜਾ ਨਸ਼ਾ, ਬਹੁਤ ਮਾੜੀ ਚੀਜ਼ ਆ ਗਈ। ਚਲੋ ਸੁੱਖ ਹੈਗਾ ਇਹਦਾ, ਜਿਹੜੇ ਸਹੀ ਵਰਤਦੇ ਇਹਨੂੰ ਵਧੀਆ ਚੀਜ਼ ਹੈ। ਬੱਚੇ ਕਿੱਥੇ ਬੈਠੇ ਆ, 25,000 ਕਿਲੋਮੀਟਰ, 17,000, 15 ਕੈਨੇਡਾ, ਤੇ ਆਪਾਂ ਵੀਡੀਓ ਕਾਲ ਤੇ ਗੱਲ ਕਰ ਲੈਂਦੇ। ਸੁੱਖ ਬੜੇ ਪਰ ਸੁੱਖ ਘੱਟ ਤੇ ਦੁੱਖ ਜ਼ਿਆਦਾ ਦੇ ਗਿਆ ਏ। ਇਹ ਬਹੁਤ ਭੈੜਾ ਨਸ਼ਾ। ਅੱਗੇ ਤੇ ਕਹਿੰਦੇ ਹੁੰਦੇ ਸਮੈਕ ਦਾ, ਇਹ ਉਦੋਂ ਵੀ ਮਾੜਾ। ਤੇ ਇੱਕ ਬੇਨਤੀ ਤਾਂ ਮੈਂ ਕੀਤੀ ਵੀ ਜਦੋਂ ਸੰਗਤ ਜੀ ਪਾਠ ਕਰਨਾ ਮੋਬਾਇਲ ਨਹੀਂ ਵਰਤਣਾ, ਇਹਨੇ ਧਿਆਨ ਨਹੀਂ ਲੱਗਣ ਦੇਣਾ। ਇੱਕ ਤੇ ਇਹਦੀਆਂ ਕਿਰਨਾਂ ਬਹੁਤ ਮਾੜੀਆਂ ਨੈੱਟ ਦੀਆਂ, ਦੂਸਰਾ ਵਿੱਚ ਕੋਈ ਨਾ ਕੋਈ ਮੈਸੇਜ ਖੜਕਣਾ ਫੋਨ, ਇਹਨੇ ਲਿਵ ਕਿੱਥੋਂ ਲੱਗੂ। ਤੇ ਪਾਤਸ਼ਾਹ ਕਹਿੰਦੇ ਗੁਰਮੁਖ ਜਪੀਐ, ਧਿਆਨ ਲਾ ਕੇ ਵੀ ਤੂੰ ਇੰਨਾ ਕੁ ਖੁੱਭ ਜੇ ਤੈਨੂੰ ਚੇਤਾ ਹੀ ਭੁੱਲ ਜੇ ਵੀ ਬੈਠਾ ਕਿੱਥੇ ਆ। ਉਹ ਧਿਆਨ ਹੈ। ਕੋਈ ਆ ਕੇ ਪੁੱਛੇ ਤੇ ਖਿਆਲ ਹੀ ਭੁੱਲ ਜੇ ਵੀ ਮੈਂ ਬੈਠਾ ਕਿੱਥੇ ਆ, ਤੇ ਫਿਰ ਪਾਤਸ਼ਾਹ ਪਤਾ ਕੀ ਤੋਹਫਾ ਦਿੰਦੇ। ਮਾਰੇ ਕਹਿੰਦੇ ਇਸ ਵੇਲੇ ਕਲਯੁਗ 'ਚ ਪ੍ਰਧਾਨ ਆ ਗੁਰੂ ਕੀ ਸੰਗਤ ਕੀਰਤਨ, ਤੇ ਜਿਹੜਾ ਮਾਈ ਦਾ ਲਾਲ ਮਾਂ ਦਾ ਪੁੱਤਰ ਬਿਲਕੁਲ ਧਿਆਨ ਲਾ ਕੇ ਘਰ ਬਾਹਰ ਮੋਹ ਤਿਆਗ ਕੇ ਇਹਨੂੰ ਜਪ ਗਿਆ, ਗੁਰਮੁਖ ਜਪੀਐ ਲਾਏ ਧਿਆਨਾ, ਫਿਰ ਕੀ ਹੋਵੇਗਾ? ਆਪ ਤਰੇ ਸਗਲੇ ਕੁਲ ਤਾਰੇ। ਕਹਿੰਦੇ ਆਪ ਤੇ ਤਰਨਾ ਹੀ ਹੈ, ਜਿਹੜੇ ਨਾਲ ਉਹ ਵੀ ਤਰਨਗੇ ਆਖੋ ਵਾਹਿਗੁਰੂ।
ਹਰ ਦਰਗਹਿ ਪਤ ਸਿਉ, ਇਹ ਸ਼ਬਦ ਬੋਲਿਆ ਕਰੋ ਸੰਗਤ ਜੀ ਨਾਲ। ਹਰ ਦਰਗਹਿ ਪਤ ਸਿਉ, ਪਤ ਕਿਹਨੂੰ ਕਹਿੰਦੇ ਆ? ਇੱਜ਼ਤ ਨੂੰ। ਤੇ ਜਿੱਦਣ ਆਪਾਂ ਜਾਣਾ ਆਪਣੀ ਬੇਇੱਜ਼ਤੀ ਬੜੀ ਹੋਣੀ, ਆਖੋ ਵਾਹਿਗੁਰੂ। ਬੇਇੱਜ਼ਤੀ ਕਿੱਦਾਂ ਹੋਣੀ ਆ? ਧਿਆਨ ਦੇਣਾ ਜੀ, ਕਿਉਂਕਿ ਆਪਾਂ 70-80 ਸਾਲ 'ਚ ਜਿੰਨੀ ਪ੍ਰਾਪਰਟੀ ਕਮਾਈ ਆ, ਵਿਸ਼ਾ ਵਾ ਕਲਯੁਗ ਮੈਂ ਇਸ ਚੀਜ਼ ਤੇ ਵਿਸ਼ਾ ਰੱਖਿਆ, ਇੱਥੇ ਲਿਆ ਕੇ ਸਮਾਪਤੀ ਵੱਲ ਜਾਣਾ, ਚੇਤਾ ਰੱਖ ਲਿਓ ਧਿਆਨ ਦੇ ਕੇ, ਕਿਉਂਕਿ ਦਾਸਾਂ ਦੇ ਵੀ ਰੁਝੇਵੇਂ ਬਹੁਤ, ਭਾਈ ਸਾਹਿਬ ਨਾਲ ਵੀਰ ਜੀ ਹੋਣਾਂ ਨਾਲ ਪ੍ਰੇਮ ਸੀ, ਤੇ ਇਸੇ ਤਰ੍ਹਾਂ ਆਪ ਜੀ ਦੇ ਦਰਸ਼ਨ ਦਿਦਾਰੇ ਹੋ ਗਏ ਆ, ਘੜੀ ਘੜੀ ਕੀਮਤੀ ਹੈ ਤੇ ਪਾਤਸ਼ਾਹ ਤਰਸ ਕਰਨ। ਮਹਾਰਾਜ ਸਾਹਿਬ ਜੀ ਕਹਿੰਦੇ ਬੇਇੱਜ਼ਤੀ ਆਪਣੀ ਸਾਰਿਆਂ ਦੀ ਹੋਣੀ। ਕਾਹਦੀ? ਕਹਿੰਦੇ ਸ਼ਹਿਦ ਇਕੱਠਾ ਕਰਦੀ ਹੈ ਮੱਖੀ, ਤੇ ਜਦੋਂ ਇਕੱਠਾ ਕਰ ਲੈਂਦੀ ਹੈ ਤੇ ਚੋ ਕੇ ਕੋਈ ਬੋਲਿਆ ਕਰੋ ਹੋਰ ਲੈ ਗਿਆ। ਹੁੰਗਾਰਾ ਆਪਾਂ ਇਕੱਠਾ ਰੱਖਣਾ ਨਾ, ਇੱਕ ਹੁੰਦੀ ਕਥਾ ਕਰਨੀ, ਇੱਕ ਹੁੰਦੀ ਸਿਫਤ ਸਲਾਹ। ਤੇ ਮੈਂ ਕਦੇ ਕਥਾ ਨਹੀਂ ਕੀਤੀ, ਇਹ ਵੀ ਕਹਿ ਦਿਆਂ। ਕਥਾਵਾਚਕ ਬਣਨਾ ਬੜਾ ਔਖਾ, ਕਿਉਂਕਿ ਇੱਕ ਇੱਕ ਔਂਕੜ ਸਿਹਾਰੀ ਦੇ ਅਰਥ ਕਰਨੇ ਬੜੇ ਔਖੇ। ਵੱਡਾ ਬਾਪੂ ਆ ਵਧੀਆ ਆਪਣੇ ਆਪ ਨੂੰ ਸਕੂਨ ਮਿਲਦਾ ਕਿ ਜਿਸ ਨੂੰ ਬਖਸ਼ੇ ਇੱਕ ਸਿਫਤ ਦਾਸ ਤੇ ਨਾਲ ਸਲਾਹ ਵੀ ਤੁਹਾਡੀ ਵੀ, ਤੁਹਾਨੂੰ ਪਤਾ ਲੱਗ ਰਿਹਾ ਸਾਰਿਆਂ ਨੂੰ, ਹੁੰਗਾਰਾ ਦੇ ਰਹੇ ਹੋ ਤੁਸੀਂ, ਕਿਹਾ ਜੀ, ਇਹਨੂੰ ਕਹਿੰਦੇ ਸਿਫਤ ਸਲਾਹ ਕਰਨੀ, ਇਹ ਵਧੀਆ ਚੀਜ਼ ਹੈ। ਕਥਨਾ ਬੜਾ ਔਖਾ ਗੁਰੂ ਨੂੰ। ਮਹਾਰਾਜ ਕਹਿੰਦੇ ਅੰਤ ਨਾ ਪਾਵਤ ਦੇਵ ਸਭੈ ਮੁਨ ਇੰਦਰ ਮਹਾ ਸਿਵ ਜੋਗ ਕਰੀ। ਕਥਾ ਕਿਤੇ ਸੌਖੀ ਆ? 72 ਘੰਟੇ ਵਿਚਾਰ ਕਰ ਗਏ ਮਸਕੀਨ ਜੀ ਇੱਕ ਓੰਕਾਰ ਤੇ। 250 ਟੀਕਾ ਜਪਜੀ ਸਾਹਿਬ ਦਾ ਵਾ ਜੀ ਅਰਥਾਂ ਦਾ, ਤੇ ਆਪਣੇ ਮੰਜੀ ਸਾਹਿਬ ਦੀ ਪਾਵਨ ਪਵਿੱਤਰ ਸਟੇਜ ਤੇ ਗਿਆਨੀ ਜੀ ਹੋਣਾਂ ਦਾ ਬੜਾ ਪੁਰਾਣਾ ਸਮਾਂ, ਕਿਸੇ ਨੇ ਆਖਿਆ ਜੀ 250 ਅਰਥ ਕੀਤੇ ਜਪਜੀ ਸਾਹਿਬ ਦੇ, ਇੰਨੇ ਕਿੱਦਾਂ ਕਿਸੇ ਨਾਲ ਮਿਲਣ ਨਹੀਂ ਦੇ। ਗਿਆਨੀ ਜੀ ਸਾਰੇ ਸਹੀ ਕਿ ਗਲਤ ਆ? ਤੇ ਉਹਨਾਂ ਨੇ ਫਿਰ ਕੁਝ ਸਿੰਘ ਸਾਹਿਬ ਬਹਿ ਕੇ ਫੈਸਲਾ ਕੀਤਾ ਤੇ ਮਸਕੀਨ ਸਾਹਿਬ ਕਹਿੰਦੇ ਸਾਰੇ ਹੀ ਸਹੀ ਆ। ਕਹਿੰਦੇ ਸਮੁੰਦਰ ਆ ਤੇ ਜਿੰਨੇ ਵੀ ਰਾਗੀ ਕਥਾਵਾਚਕ ਨੇ ਪੰਛੀ ਆ, ਜਿੰਨੀ ਜਿਹਦੀ ਚੁੰਝ ਭਰਦੀ ਓਨੀ ਕੁ ਭਰ ਕੇ ਸੁਣਾ ਦਿੰਦਾ, ਇਹਦਾ ਅੰਤ ਨਹੀਂ ਹੈ। ਇਹ ਅਗਾਧ ਬੋਧ ਹੈ। ਪੂਰੀ ਸੰਪੂਰਨਤਾ ਕਰਕੇ ਗੁਰੂ ਅਰਜਨ ਸਾਹਿਬ ਤੇ ਅਖੀਰਲਾ ਸ਼ਬਦ ਕਿਹੜਾ? ਸ਼ਲੋਕ ਮਹੱਲਾ ਪੰਜਵਾਂ, ਤੇਰਾ ਕੀਤਾ ਮੈਨੂੰ ਮੈਂ ਨਿਰਗੁਣਿਆਰੇ ਆਪੇ ਤਰਸ ਪਿਆ ਸਤਿਗੁਰ ਨਾਨਕ ਨਾਮ ਤਨ ਮਨ। ਕੈਸੇ ਅਰਥ ਨੇ? ਕਹਿੰਦੇ ਤਰਸ ਪਿਆ, ਬੋਲੋ ਮਿਹਰਾਮਤ, ਮਹਾਰਾਜ ਤੈਨੂੰ ਤਰਸ ਆ ਗਿਆ ਸਾਡੇ ਤੇ। ਇਸ ਵੇਲੇ ਕੋਈ ਹਸਪਤਾਲ ਬੈਠਾ, ਕੋਈ ਕਚਹਿਰੀ ਬੈਠਾ, ਕੋਈ ਥਾਣੇ ਬੈਠਾ, ਕਿਸੇ ਦਾ ਐਕਸੀਡੈਂਟ ਹੋਇਆ, ਕਿਸੇ ਦੇ ਘਰ ਮਰਗ ਹੋਈ ਹੈ ਨਾ, ਤੇ ਆਪਾਂ ਕਿੱਥੇ ਬੈਠੇ ਆ ਇਸ ਵੇਲੇ? ਗੁਰੂ ਸਾਹਿਬ ਦੀ ਗੋਦੀ 'ਚ। ਤਰਸ ਪਿਆ ਤੇ ਫਿਰ ਜਦੋਂ ਮਿਹਰ ਹੋਈ ਤੇ ਸਤਿਗੁਰ ਕਿਸੇ ਦਾ ਸੱਜਣ SHO, ਕਿਸੇ ਦਾ DC, ਕਿਸੇ ਦਾ DGP, ਕਿਸੇ ਦਾ ਮੁੱਖ ਮੰਤਰੀ, ਸਾਰਿਆਂ ਦੇ ਸੱਜਣ ਤਾਂ ਤੋਂ ਤਾਂ ਪਏ। ਕਹਿੰਦੇ ਇਸ ਵੇਲੇ ਮੇਰਾ ਸੱਜਣ ਧੰਨ ਗੁਰੂ ਗ੍ਰੰਥ ਸਾਹਿਬ। ਤੇ ਜਦੋਂ ਸੱਜਣ ਮਿਲੇ ਸੱਜਣਾ, ਜਦੋਂ ਇੱਕ ਸੱਜਣ ਦੂਜੇ ਨੂੰ ਮਿਲਦਾ ਏ, ਉਹਦੇ ਵਾਸਤੇ ਕੋਈ ਤੋਹਫਾ ਲਿਆਉਂਦਾ, ਕੋਈ ਘੜੀ ਲੈ ਕੇ ਆਉਂਦਾ ਏ, ਕੋਈ ਉਹਦੇ ਵਾਸਤੇ ਚੈਨੀ ਲਿਆਉਂਦਾ ਏ, ਕੋਈ ਗੱਡੀ ਗਿਫਟ ਕਰਦਾ ਬੱਚਿਆਂ ਨੂੰ, ਕੋਈ ਕੱਪੜੇ। ਪਾਤਸ਼ਾਹ ਦੀ ਬਾਣੀ ਕਿੰਨੀ ਮਿੱਠੀ ਹੈ। ਪਾਤਸ਼ਾਹ ਕਹਿੰਦੇ ਤਰਸ ਪਿਆ, ਤਰਸ ਆਇਆ ਤੈਨੂੰ ਤੇ ਮਿਹਰ ਵਰਤ ਗਈ। ਜਦੋਂ ਤੂੰ ਮਿਹਰ ਵਰਤਾਈ ਤੇ ਸਤਿਗੁਰ ਸੱਜਣ, ਸਤਿਗੁਰੂ ਨੇ ਮੈਨੂੰ ਆਪਣਾ ਬਣਾ ਲਿਆ ਵੀ ਮੈਂ ਤੇਰਾ ਸੱਜਣ ਹੈ। ਹੁਣ ਸਾਰੀ ਦੁਨੀਆ ਦੇ ਸੱਜਣ ਕੁਝ ਨਾ ਕੁਝ ਜ਼ਰੂਰ ਤੋਹਫਾ ਦਿੰਦੇ ਐ। ਤੇ ਮੈਂ ਪੁੱਛਿਆ ਗੁਰੂ ਗ੍ਰੰਥ ਸਾਹਿਬ ਜੀ, ਤੁਸੀਂ ਮੈਨੂੰ ਕੀ ਦਓਗੇ? ਭਾਈ ਮਰਦਾਨਾ ਜੀ ਨੇ ਪੁੱਛਿਆ ਬਾਬੇ ਨਾਨਕ। ਬਾਬਾ ਜੀ ਦਾ ਜਿੱਦਣ ਵਿਆਹ ਸੀ ਨਾ, ਤੇ ਮਹਾਰਾਜ ਸਾਹਿਬ ਜੀ ਬੈਠੇ ਤੇ ਮੁਸਕਰਾ ਕੇ ਕਹਿੰਦੇ, ਵੇ ਮਰਦਾਨਿਆ, ਅਸਾਂ ਤੁਸਾਂ ਤੋਂ ਕਾਹੇ ਲੁਕਾਇਆ ਨਹੀਂ, ਅਸਾਂ ਤੋਂ ਮੁਖ ਕਿਉਂ ਫੇਰਿਆ ਈ? ਕਹਿੰਦਾ ਬਾਬਾ ਅਸਾਂ ਤੁਸਾਂ ਨਾਲ ਨਾਰਾਜ਼ ਆ, ਤੁਸਾਂ ਅਸਾਂ ਦੇ ਨਾਲ ਭਲੀ ਨਾਹੀ ਕੀਤੀ। ਮਹਾਰਾਜ ਕਹਿੰਦੇ ਕੀ ਹੋਇਆ, ਕੀ ਭਲੀ ਨਹੀਂ ਕੀਤੀ ਵੇ ਮਰਦਾਨਿਆ? ਕਹਿੰਦੇ ਬਾਬਾ ਸ਼ਾਦੀ ਆਪ ਕਰਾਈ, ਸ਼ਗਨ ਵੀ ਆਪ ਲਏ ਤੇ ਆਪਣੀ ਸਿੰਘਣੀ ਵੀ, ਤੇ ਮੈਨੂੰ ਭਰਾ ਕਹਿ ਕੇ ਮੈਨੂੰ ਕੁਝ ਦਿੱਤਾ ਹੀ ਨਹੀਂ। ਇਹ ਰੰਗੀ ਰੂਹਾਂ ਦੀ ਗੱਲ ਹੈ ਜੀ, ਬੰਦਗੀ ਵਾਲਿਆਂ ਦੀ। ਕਿਸੇ ਨੇ ਬੜਾ ਪਿਆਰਾ ਲਿਖਿਆ, ਕਿਉਂਕਿ ਦਾਸ ਉਸ ਧਰਤੀ ਤੋਂ ਆਇਆ ਜੀ ਜਿੱਥੇ ਸਭ ਤੋਂ ਪਹਿਲਾਂ ਕੀਰਤਨ ਹੋਇਆ, ਜਿੱਥੇ ਕੀਰਤਨ ਦੀ ਆਰੰਭਤਾ ਹੋਈ। ਤਿੰਨੇ ਨਦੀਆਂ ਮਿਲਦੀਆਂ, ਇਧਰੋਂ ਬਿਆਸ ਆ ਮਾਝੇ ਦੀ ਧਰਤੀ, ਉਧਰ ਅਸੀਂ ਦੁਆਬਾ ਤੇ ਪਰਲੇ ਪਾਸੇ ਮਾਲਵਾ। ਇਧਰੋਂ ਸਤਲੁਜ ਆ ਰਿਹਾ, ਬਿਆਸਾ ਜਾ ਰਿਹਾ, ਵਿੱਚ ਵਈ ਸੁਲਤਾਨਪੁਰ ਲੋਧੀ ਦੀ। ਇਹ ਤਿੰਨੇ ਨਦੀਆਂ ਜਿੱਥੇ ਇਕੱਠੀਆਂ ਹੁੰਦੀਆਂ ਉਹਨੂੰ ਕਹਿੰਦੇ ਹਰੀ ਕਾ ਹੈਡ। ਤੇ ਜਿਹੜਾ ਪੁਰਾਤਨ ਸਰੋਤ ਇਤਿਹਾਸ ਦੇ ਉੱਥੇ ਬਚਨ ਆਉਂਦਾ ਏ, ਜਦੋਂ ਭਾਈ ਸਾਹਿਬ ਨੂੰ ਰਬਾਬ ਲੈਣ ਭੇਜਿਆ, ਭੈਣੋ ਧਿਆਨ ਦੇਣਾ, ਤੁਸੀਂ ਆਪਣੇ ਬੱਚੇ ਨੂੰ ਪੈਸੇ ਦਿਆ ਕਰੋ ਜਦੋਂ ਗੁਰਦੁਆਰੇ ਜਾਣਾ, ਡਾਂਸਰ ਤੇ ਸੁੱਟਣ ਵਾਸਤੇ ਨਹੀਂ। ਆਖੋ ਸਤਨਾਮ। ਆਪਣੇ ਬੱਚੇ ਬਚਾ ਲਓ, ਪਨੀਰੀ ਚੰਗੀ ਹੋਵੇ ਤੇ ਫਸਲ ਚੰਗੀ ਹੁੰਦੀ। ਜੇ ਪਨੀਰੀ ਨੂੰ ਬਿਮਾਰੀ ਪੈ ਗਈ ਤੇ ਫਸਲ ਕਾਹਦੀ ਬੀਜਾਂਗੇ? ਅੱਜ ਪਿਆਰਿਓ ਖਤਰਾ ਜੇ ਊੜਾ ਵੀ ਗਿਆ ਤੇ ਜੂੜਾ ਵੀ, ਫਸਲ ਵੀ ਗਈ ਤੇ ਸਾਡੀ ਨਸਲ ਵੀ, ਸਾਡੀ ਜਵਾਨੀ ਵੀ ਖਤਰੇ 'ਚ, ਸਾਡੀ ਕਿਸਾਨੀ ਵੀ। ਇਹਨਾਂ ਚੀਜ਼ਾਂ ਨੂੰ ਮਹਾਰਾਜ ਆਪਾਂ ਕਿਹੜਾ ਇੱਥੇ ਰਹਿਣਾ, ਜਾਂ ਸਾਹ ਚੱਲਣ ਦਾ। ਮਹਾਰਾਜ ਕਹਿੰਦੇ ਮੇਲੇ ਆਏ ਆ। ਇੱਕ ਸ਼ਬਦ ਬੜਾ ਪਿਆਰਾ, ਸਾਰੇ ਗਾਇਓ, ਇਹ ਜੋ ਦੁਨੀਆ, ਇਹ ਜੋ ਦੁਨੀਆ, ਇਹ ਜੋ ਰੂਹ ਨਾਲ ਗਾਉਣਾ ਸਾਰਿਆਂ ਨੇ। ਇਹ ਜੋ ਦੁਨੀਆ, ਇਹ ਜੋ ਦੁਨੀਆ, ਇਹ ਸਿਹਰ ਮੇਲਾ, ਸਿਹਰ ਮੇਲਾ, ਸਿਹਰ ਮੇਲਾ, ਸਿਹਰ ਮੇਲਾ। ਗਾਓ ਬਾਣੀ। ਦਸਤਗੀਰੀ ਨਾਹੀ, ਦਸਤਗੀਰੀ ਨਾਹੀ। ਇਹ ਜੋ ਦੁਨੀਆ, ਇਹ ਜੋ ਦੁਨੀਆ, ਇਹ ਸਿਹਰ ਮੇਲਾ, ਸਿਹਰ ਮੇਲਾ। ਦਸਤਗੀਰੀ ਨਾਹੀ, ਦਸਤਗੀਰੀ ਨਾਹੀ। ਇਹ ਜੋ ਦੁਨੀਆ, ਇਹ ਜੋ ਦੁਨੀਆ। ਇਹ ਗੁਰਬਾਣੀ ਸੱਚੀ ਤੁਸੀਂ ਕਰਮਾਂ ਵਾਲੇ ਜੇ, ਬੜਾ ਸੱਚੀ ਅਸਲੀ ਭੇਟ ਹੈ ਉਹ ਜਿਹੜਾ ਤੁਸੀਂ ਨਾਲ ਬੋਲੇ। ਕਿਤੇ ਕਿਤੇ ਨਗਰ ਮਿਲਦੇ ਇਦਾਂ ਦੇ, ਨਹੀਂ ਤੇ ਇੱਕ ਥਾਂ ਤੇ ਕਹਿੰਦਾ ਬਾਬਾ ਜੀ ਅਸੀਂ ਬੋਲਣਾ ਤੈਨੂੰ ਕਾਹਤੋਂ ਸੱਦਿਆ। ਮੈਂ ਕਿਹਾ ਵੀ ਆਪਾਂ ਤੇ ਗੁਣ ਹੀ ਗਾਉਣੇ ਨਾ, ਕਿਉਂਕਿ ਮੈਂ ਸ਼ੁਰੂਆਤ ਹੀ ਇੱਥੋਂ ਕੀਤੀ ਵੀ ਐਦਾਂ ਦਾ ਕੋਈ ਬਾਬਾ ਨਹੀਂ ਵੀ ਪਾਣੀ ਮੈਂ ਪੀਵਾਂ ਤੇ ਪਿਆਸ ਤੁਹਾਡੀ ਬੁਝੇ। ਐਦਾਂ ਦਾ ਕੋਈ ਦੁਨੀਆ ਤੇ ਕੰਮ ਨਹੀਂ, ਰੋਟੀ ਮੈਂ ਖਾਵਾਂ ਤੇ ਭੁੱਖ। ਮਹਾਰਾਜ ਦੀ ਬਾਣੀ ਕਹਿੰਦੀ ਆਪਣ ਹੱਥੀਂ ਆਪਣਾ ਆਪ ਕਾਜ ਸਵਾਰੋ, ਆਪ ਬਾਣੀ ਪੜੋ, ਆਪ ਅਰਥ ਪੜੋ, ਆਪ ਇਹਦੇ ਵਿੱਚ ਵੇਖੋ ਕੀ ਆ। ਇੰਗਲੈਂਡ ਵਿੱਚ ਇੱਕ ਗੋਰੇ ਦੀ ਬੱਚੀ ਨੇ PhD ਕੀਤੀ ਮਹਾਰਾਜ ਦੇ ਸਰੂਪ ਦੀ ਪਾਵਨ ਪਵਿੱਤਰ। ਉਹ ਬੱਚੀ ਕਹਿਣ ਲੱਗੀ, 12 ਸਾਲਾਂ ਦੀ ਸੀ ਜਿੱਦਣ ਆਏ ਸ੍ਰੀ ਹਰਿਮੰਦਰ ਸਾਹਿਬ ਤੇ ਧਿਆਨ ਦੇਣਾ। ਉਹ ਕਹਿਣ ਲੱਗੇ ਮੈਂ ਆਪਣੀ ਮਾਂ ਨੂੰ ਪੁੱਛਿਆ ਵੀ ਮਦਰ, ਇੰਗਲਿਸ਼ ਵਿੱਚ ਉਹ ਬੋਲਦੇ ਗੋਰੇ, ਵੀ ਆਓ ਕੀ ਆ ਚੰਦੋਆ ਸਾਹਿਬ ਬੇਟਾ। ਫਿਰ ਉਹਨਾਂ ਪਾਲਕੀ ਬਾਰੇ ਪੁੱਛਿਆ, ਰੁਮਾਲੇ ਬਾਰੇ, ਕਹਿੰਦੇ ਜਿਹੜਾ ਬਾਬਾ ਇਦਾਂ ਕਰ ਰਿਹਾ ਇਹ ਕੀ ਆ, ਛੋਟੇ ਸੀ ਨਾ। ਉਹ ਕਹਿੰਦੇ ਵੀ ਸਾਰਾ ਮੇਰੀ ਮਾਂ ਨੇ ਸਮਝਾਇਆ ਬੇਟਾ ਇਹ ਗੁਰਦੁਆਰਾ ਸਿੱਖਾਂ ਦਾ ਧਰਮ ਸਥਾਨ, ਔਰ ਉਹ ਇਹਨੇ ਗੁਰੂ ਸਾਹਿਬ ਬੈਠੇ ਇਹਨਾਂ ਦੇ, ਔਰ ਇਹ ਚੰਦੋਆ ਹੁੰਦਾ ਵਾ ਤੇ ਇਹ ਚੌਰ ਸਾਹਿਬ ਹੁੰਦਾ, ਇਹ ਪਾਲਕੀ। ਕਹਿੰਦੇ ਜਦੋਂ ਸਵੇਰੇ ਪ੍ਰਕਾਸ਼ ਕੀਤਾ ਨਾ ਸੋਹਣੀ ਸੁਨਹਿਰੀ ਪਾਲਕੀ 'ਚ, ਤੇ ਜਦੋਂ ਸੰਗਤਾਂ ਵਾਰੀ-ਵਾਰੀ ਆਉਣ, ਵੱਡਾ ਇਕੱਠ ਮੋਢਾ ਲਾਉਣ ਲਈ ਸੇਵਾ ਲਈ, ਕਹਿੰਦੇ ਵੀ ਇਹ ਕੌਣ ਆ ਰਹੇ ਆ?
ਸੁਣਿਆ ਮੰਨਿਆ। ਤੁਸੀਂ ਕਾਹਤੋਂ ਸੱਦਿਆ ਆਪਾਂ ਨੂੰ? ਵੀ ਆਪਾਂ ਸਾਰੇ ਬਹਿ ਕੇ ਆਪਣੇ ਮਾਲਕ ਦੀ ਸਿਫਤ ਜਦੋਂ ਸੁਣਾਂਗੇ ਤੇ ਫਿਰ ਮੰਨਾਂਗੇ। ਹੁਣ ਵੀਰ ਸਾਡੇ ਅਮਰੀਕਾ ਬੈਠੇ, ਉਹਨਾਂ ਨੇ ਸੁਣਿਆ, ਅੰਦਰ ਪਿਆਰ ਜਾਗਿਆ ਤੇ ਕਿੱਥੋਂ ਕਿੱਧਰ ਦੀ ਤਾਰਾਂ ਜੁੜ ਕੇ ਤੇ ਕਿੱਥੇ ਤੱਕ ਆਏ। ਸੁਣਿਆ ਮੰਨਿਆ ਮਨ। ਜਦੋਂ ਸੁਣਾਂਗੇ ਨਾ, ਜਿਹੜੀ ਚੀਜ਼ ਬੱਚੇ ਨੂੰ ਸੁਣਾਓਗੇ ਤੇ ਬੱਚਾ ਉਹੀ ਸੁਣੂ। ਤਾਂ ਸਾਡੇ ਬਾਪੂ ਨੂੰ ਇਸ ਗੱਲ ਦਾ ਖਤਰਾ ਸੀ, ਤਾਂ ਉਹਨਾਂ ਨੇ ਰਹਿਤਨਾਮਿਆਂ 'ਚ ਲਿਖਿਆ ਵੀ ਮੇਰੇ ਪੁੱਤ ਨਾ ਨਸ਼ਾ ਪੀਣ ਤੇ ਨਾ ਵਰਤਾਉਣ, ਮੇਰੇ ਪੁੱਤ ਨੇ ਤਰੀਆ ਰਾਗ ਨਹੀਂ ਵੇਖਣਾ, ਭਾਵ ਗਾਉਣ ਵਾਲੀ। ਉਹਨਾਂ ਨੂੰ ਪਤਾ ਸੀ ਭਾਈ ਜੋਗੇ ਨੂੰ ਕਿਉਂ ਸਾਰੀ ਰਾਤ ਡੱਕਦੇ ਰਹੇ। ਉਹਨਾਂ ਨੂੰ ਪਤਾ ਸੀ ਵੀ ਜਦੋਂ ਮੇਰੀ ਕੌਮ ਘਾਟੇ 'ਚ ਗਈ, ਇਹਨਾਂ ਐਸ ਕੰਮੋਂ ਜਾਣਾ। ਤੇ ਅਸੀਂ ਫੇਰ ਉਹੀ ਸ਼ੁਰੂ ਕੀਤਾ ਹੁਣ। ਤੇ ਬਾਬੇ ਦੀ ਡਿਊਟੀ ਲਾਈ, ਉਹ ਵਿਚਾਰਾ ਕਹਿ ਦਿੰਦਾ ਸਿੱਖਾਂ ਦਾ ਮਨ ਨੀਵਾਂ ਮੱਤ ਮੱਤ ਪੱਤ ਦਾ ਰਾਖਾ, ਤੇ ਮੱਤ ਉੱਚੀ ਕਰੀਏ ਫਿਰ ਤਗੜੇ ਹੋ ਕੇ ਬਚਾ ਲਈਏ ਪੰਜਾਬ ਨੂੰ। ਜਿੰਨੀ ਜੋਗੇ ਕੁਛ ਨਹੀਂ ਹੁੰਦਾ, ਆਪਦਾ ਹਿੱਸਾ ਪਾਈਦਾ ਹੁੰਦਾ। ਤੁਸੀਂ ਸਾਰੇ ਪੜ੍ਹੇ ਲਿਖੇ, ਬੱਚਿਆਂ ਦੇ ਵਿਆਹ ਹੁੰਦੇ, ਕੋਸ਼ਿਸ਼ ਕਰਿਆ ਕਰੋ ਵਿਆਹ ਗੁਰੂ ਦੇ ਲੇਖੇ ਲੱਗੇ। ਅੰਮ੍ਰਿਤ ਵੇਲੇ ਸਹਿਜ ਪਾਠ ਦਾ ਭੋਗ ਪਵੇ 6 ਵਜੇ, 6 ਤੋਂ 7 ਆਸਾ ਦੀ ਵਾਰ, 7 ਤੋਂ 8 ਕਥਾਵਾਚਕ, 8 ਤੋਂ 9 ਢਾਡੀ ਜਥਾ ਤੇ 10 ਵਜੇ ਲਾਵਾਂ ਹੋ ਜਾਣ। ਤੇ ਖਰਚਾ ਕਿੰਨਾ ਆਉਣਾ? 50,000 ਰੁਪਈਆ। ਤੇ ਨਾਲੇ ਗੁਰੂ ਤੇ ਨਾਲੇ ਸਾਡਾ ਘਰ ਸੌਖਾ। ਪਰ ਅਸੀਂ 50 ਲੱਖ ਲਾਉਣੇ ਆ ਤੇ ਸਾਰਾ ਗੜਬੜ ਕਰ ਦਿੰਨੇ ਆ, ਆਖੋ ਸਤਨਾਮ। ਤੇ ਫੇਰ ਬਾਬਾ ਪੜ੍ਹਨ ਦੇ ਆਂਦਾ, ਲਾਵਾਂ ਪੜ੍ਹ ਕੇ ਨਾ ਸਿੱਖਾਂ ਦਾ ਮਨ ਨੀਵਾਂ ਉੱਚੀ ਕਿੱਥੇ ਰਹਿ, ਇਹਨਾਂ ਤੇ ਸਾਰਾ ਗੜਬੜ ਕਰਤਾ ਕੰਮ। ਉਹ ਫੇਰ ਵੀ ਚਲੋ ਭਲੇ ਦੀ ਮੰਗਣੀ ਅਰਦਾਸ। ਤੋ ਇਸ ਕਰਕੇ ਸਾਧ ਸੰਗਤ ਜੀ, ਇਹਨਾਂ ਬਚਨਾਂ ਨੂੰ ਜੁੜੋ, ਪਿਆਰੇ ਦੇ ਪਿਆਰ ਨੂੰ ਮਾਣਿਆ ਕਰੀਏ। ਬੜੇ ਪ੍ਰੇਮ ਦੇ ਵਿੱਚ ਮਹਾਰਾਜ ਕਹਿੰਦੇ, ਇਹ ਜੋ ਦੁਨੀਆ ਦਸਤਗੀਰੀ, ਇੱਥੇ ਰਹਿਣਾ ਕੋਨੀ ਐ। ਮੇਲੇ ਆਏ ਆ ਤੇ ਮੇਲਾ ਵੇਖਣ ਦਾ ਆਨੰਦ ਉਦੋਂ ਆਉਂਦਾ ਜਦੋਂ ਪਿਓ ਦੀ ਉਂਗਲ ਫੜੀ ਹੋਵੇ ਮੇਲੇ 'ਚ। ਮੇਰਾ ਅੱਜ ਵੀ ਇੱਕ ਵੀਰ ਕੈਨੇਡਾ ਟਰਾਲੇ ਤੇ ਆ ਤੇ ਇੱਕ ਦਿਨ ਰੋਇਆ। ਮੈਂ ਕਿਹਾ ਕੀ ਹੋਇਆ ਜੀ? ਉਹਨੇ ਆਪਣੇ ਪਿਤਾ ਦੀ ਡੈਥ ਹੋ ਗਈ, ਉਹਦੇ ਡੈਡੀ ਦੀ, ਉਹਦੀ ਫੋਟੋ ਬਟੂਏ 'ਚ ਰੱਖੀ ਤੇ ਕਹਿੰਦਾ ਭਾਈ ਸਾਹਿਬ ਦਿਲ ਦੀ ਗੱਲ ਕਰਨੀ। ਮੈਂ ਕਿਹਾ ਕਰੋ। ਕਹਿੰਦਾ ਅੱਜ 3-4 ਲੱਖ ਕਮਾਉਣਾ, ਪਰ ਮੈਂ ਆਪਦੇ ਪਿਓ ਨੂੰ ਬਟੂਆ ਖੋਲ ਕੇ ਕਹਿੰਦਾ ਬਾਪੂ ਇੱਕ ਵਾਰੀ ਫੋਟੋ 'ਚ ਬਾਹਰ ਨਿਕਲ, ਇੱਕ ਵਾਰੀ ਮੈਨੂੰ ਘੁੱਟ ਕੇ ਸੀਨੇ ਨਾਲ ਲਾ ਤੇ ਉਹ ਰੁਪਈਆ ਦੇ ਜਿਹੜਾ ਤੂੰ ਮੈਨੂੰ 7ਵੀਂ ਕਲਾਸ ਵਿੱਚ ਪੜ੍ਹਦੇ ਨੂੰ ਦਿੰਦਾ ਹੁੰਦਾ ਸੀ 1 ਰੁਪਈਆ, ਤੇ ਮੈਂ ਗਲੀ 'ਚ ਭੰਗੜਾ ਪਾਉਂਦਾ ਜਾਂਦਾ ਸੀ ਦੁਕਾਨ ਤੇ।
ਅੱਜ ਕਹਿੰਦਾ ਮੇਰੇ ਕੋਲ ਕਰੋੜਾਂ ਏ, ਪਰ ਕਰੋੜਾਂ ਹੁੰਦਿਆਂ ਵੀ ਨਾ ਤੇ ਰਾਤ ਨੂੰ ਨੀਂਦ ਆਉਂਦੀ ਤੇ ਨਾ ਦਿਨੇ। ਅੱਜ ਦੀ ਕੰਡੀਸ਼ਨ ਵੇਖੋ ਨਾ, ਪੂਰੇ ਵਰਲਡ ਦਾ ਨਕਸ਼ਾ ਪਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੁਸੀਂ ਕੋਠੀਆਂ ਪਾਈਆਂ, ਨਕਸ਼ੇ ਤੇ ਪੈਸੇ ਬਹੁਤ ਲੱਗਦੇ, ਪਰ ਤੁਹਾਨੂੰ ਆਪਾਂ ਸਸਤਾ ਹੀ ਬਣਾ ਦੇਣਾ। ਆਖੋ ਸਤਨਾਮ। 5 ਮਿੰਟਾਂ 'ਚ ਥੋੜ੍ਹਾ ਹੁੰਗਾਰਾ ਦੇ ਦਿਓ। ਉਹ ਨਕਸ਼ਾ ਬਣਾਉਂਦਿਆਂ ਬਾਬਾ ਫਰੀਦ ਸਾਹਿਬ ਨੂੰ ਬਹੁਤ ਵੱਡਾ ਸਮਾਂ ਲੱਗਾ। 1173 ਚ ਗਿਆਨੀ ਜੀ ਉਹਨਾਂ ਸ਼ੁਰੂ ਕੀਤਾ ਤੇ ਉਹ ਨਕਸ਼ਾ ਪੂਰਾ ਤਿਆਰ ਕਦੋਂ ਹੋਇਆ? 1675 ਵਿੱਚ। ਤੇ ਉਸ ਨਕਸ਼ੇ ਨੂੰ ਫਿਰ ਟਿਕਾਇਆ ਕਿਹਨੇ? ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਜਿਹੜੇ ਅੱਜ ਕਹਿੰਦੇ ਨਾ ਜਾਪ ਸਾਹਿਬ ਤੇ ਸਵਈਏ ਚੌਪਈ ਵਿੱਚ ਬਾਣੀ ਨਹੀਂ, ਕਿਤੇ ਭੁਲੇਖਾ ਖਾ ਰਹੇ ਆ ਵੀ ਜਿੱਦਣ ਧੀਰ ਮੱਲੀਆਂ ਨੇ ਸਰੂਪ ਤੋਂ ਜਵਾਬ ਦਿੱਤਾ ਤੇ ਮੇਰੇ ਪਾਤਸ਼ਾਹ ਨੂੰ ਇਹ ਸੁਨੇਹਾ ਆਖਿਆ ਸੀ ਵੀ ਦਾਤਾ ਜੀ, ਤੁਸੀਂ ਦਸਾਂ ਪਾਤਸ਼ਾਹੀਆਂ ਦੀ ਜੋਤ ਮੰਨਦੇ ਆ, ਅਰਦਾਸ ਵੀ ਹੁੰਦੀ ਹੈ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀ ਦਰ ਦਾ ਧਿਆਂਤਰ ਬੋਲੋ ਜੀ। ਪਰ ਬਾਣੀ ਤੇ 6 ਪਾਤਸ਼ਾਹ ਦੀ ਆ। ਮੈਨੂੰ ਕਿਸੇ ਨੇ ਸਵਾਲ ਕੀਤਾ ਵੀ 10 ਕਿਉਂ ਕਹਿੰਦੇ ਜੇ? ਮੈਂ ਕਿਹਾ ਇਹਦਾ ਜਵਾਬ ਤੈਨੂੰ ਮਿਲੂਗਾ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਉੱਥੇ ਜਾਣਾ ਪੈਣਾ। ਕਹਿੰਦੇ ਉੱਥੇ ਕਿਉਂ? ਮੈਂ ਕਿਹਾ ਮੈਂ ਦੱਸਿਆ ਤੂੰ ਮੰਨਣਾ ਨਹੀਂ, ਤੂੰ ਗੱਡੀ ਫੜ, ਕਿਰਾਇਆ ਮੈਂ ਦਿੰਨਾ, ਤੇ ਨਾਲੇ ਦਰਸ਼ਨ ਕਰਕੇ ਆਈ ਤੇ ਨਾਲੇ ਉੱਥੇ ਲਿਖਣ ਸਰ ਸਰੋਵਰ ਦੇ ਵਿੱਚ ਇਸ਼ਨਾਨ ਕਰੀ ਤੇ ਫਿਰ ਤੈਨੂੰ ਪਤਾ ਲੱਗੂਗਾ 9 ਮਹੀਨੇ 9 ਦਿਨ ਤੇ 9 ਘੜੀਆਂ 'ਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਸਰੂਪ ਜ਼ਬਾਨੀ ਆਪਣੇ ਮੁਖ ਚੋਂ ਉਚਾਰਨ ਕੀਤਾ। ਤੇ ਲਿਖਿਆ ਕਿਹਨੇ? ਪਹਿਲੇ ਹੈੱਡ ਗ੍ਰੰਥੀ ਬਾਬਾ ਮਣੀ ਸਿੰਘ ਸਾਹਿਬ, ਜਿਨ੍ਹਾਂ ਦਾ ਬੰਦ-ਬੰਦ ਕੱਟ ਕੇ ਟੋਕਰੇ ਭਰੇ। ਤੇ ਕਲਮਾ ਕੌਣ ਫੜਾਉਂਦਾ ਸੀ? ਜਿਹੜਾ ਅੱਜ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਗੁਰੂ ਰਾਮਦਾਸ ਦੀ ਪਰਿਕਰਮਾ ਦੇ ਵਿੱਚ ਅੱਜ ਵੀ ਖੜੋਤੇ ਹੋਏ ਆ। ਜਿਹੜੇ ਸ਼ਰਧਾ ਨਾਲ ਸ਼ਹੀਦਾਂ ਨੂੰ ਪਿਆਰ ਕਰਦੇ ਨਾ, ਇਹ ਸ਼ਹੀਦਾਂ ਦੇ ਘਰ 'ਚ ਇੰਨੀਆਂ ਕੁ ਬਖਸ਼ਿਸ਼ਾਂ ਜਿਹਦੇ ਤੇ ਦਿਆਲ ਹੋ ਜਾਂਦੇ, ਡੁੱਬੇ ਬੇੜੇ ਤਾਰ ਦਿੰਦੇ ਆ। ਇੰਨੀਆਂ ਬਰਕਤਾਂ ਇਹਨਾਂ ਦੇ ਵਿੱਚ। ਜਦ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ। ਐਵੇਂ ਵਹਿਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ 2 ਜਾਂ 4 ਲੋਕੋ। ਮਾਰ ਮਾਰ ਕੇ ਵੀ ਜਿਹੜੀ ਮੁੱਕਦੀ ਨਹੀਂ, ਐਡੀ ਲੰਮੀ ਹੈ ਸਾਡੀ ਕਤਾਰ ਲੋਕੋ। ਪੰਜਾਂ ਨਦੀਆਂ ਦੀ ਧਰਤ ਪੰਜਾਬ ਦੀ ਹੈ, ਜਿਹੜੀ ਮੌਤ ਦੀ ਹਿੱਕ ਤੇ ਵੱਸਦੀ ਹੈ। ਇੱਕੋ ਮਾਂ ਮੇਰੇ ਪੰਜਾਬ ਦੀ ਜਿਹੜੀ ਪੁੱਤ ਮਰਵਾ ਕੇ ਹੱਸਦੀ ਹੈ।
ਸਦੀਆਂ ਤੀਕ ਉਹ ਝੰਡੇ ਝੂਲਦੇ ਨੇ, ਉਹ ਪਰਚਮ ਆਕਾਸ਼ ਵਿੱਚ ਥੜਕਦੇ ਨੇ, ਜਿਸ ਵਿੱਚ ਨਾੜ ਸ਼ਹੀਦਾਂ ਦੀ ਚੱਲਦੀ ਐ, ਜਿਸ ਵਿੱਚ ਦਿਲ ਸ਼ਹੀਦਾਂ ਦੇ ਧੜਕਦੇ ਨੇ। ਬੜਾ ਪਿਆਰਾ ਇਤਿਹਾਸ ਗੁਰਮੁਖੋ ਆਪਣੇ ਵੱਡਿਆਂ ਦਾ। ਕਰਿਓ ਕਿਰਪਾ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।